ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਨਾਲ ਸੰਬੰਧਿਤ ਜ਼ਿਲ੍ਹਾ ਬਲਾਕ ਦੀਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੇ ਜ਼ਿਲ੍ਹਾ ਬਲਾਕ ਪ੍ਰਧਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਅਤੇ ਪੰਜਾਬ ਸਰਕਾਰ ਤੇ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਵੱਡੀ ਗਿਣਤੀ ਵਿੱਚ ਇਕੱਤਰ ਹੋਈਆਂ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਕਹਿਣਾ ਸੀ ਕਿ ਸਰਕਾਰ ਯੂਨੀਅਨ ਦੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਨੂੰ ਜਾਣ ਬੁੱਝ ਕੇ ਬਿਨਾਂ ਕਿਸੇ ਗੱਲੋਂ ਤੰਗ ਪਰੇਸ਼ਾਨ ਕਰ ਰਹੀ ਹੈ, ਪਰ ਜਥੇਬੰਦੀ ਪੰਜਾਬ ਸਰਕਾਰ ਨੂੰ ਕਰਾਰਾ ਅਤੇ ਮੂੰਹ ਤੋੜਵਾਂ ਜਵਾਬ ਦੇਵੇਗੀ।
ਚਰਨਜੀਤ ਕੌਰ, ਬਲਾਕ ਪ੍ਰਧਾਨ ਫਰੀਦਕੋਟ। ਇਹ ਸਾਨੂੰ ਧਰਨੇ ਲਾਉਣ ਦੀ ਤਾਂ ਲੋੜ ਪਈ ਆ ਕਿ ਭੈਣ ਜੀ ਹਰਗੋਬਿੰਦ, ਜੋ ਕਿ 31 ਸਾਲਾਂ ਤੋਂ ਸਾਡੇ ਵਾਸਤੇ ਸਰਕਾਰਾਂ ਨਾਲ ਲੜ ਰਹੇ ਆ, ਪਰ ਕਦੇ ਵੀ ਕਿਸੇ ਸਰਕਾਰ ਨੇ ਅਜਿਹਾ ਨਹੀਂ ਕੀਤਾ ਜੋ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਆ। ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਹਰਗੋਬਿੰਦ ਕੌਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਅਸੀਂ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਜੋ ਸਰਕਾਰ ਇਹ, ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਾਂਗੇ। ਜੇ ਇਹ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਣ, ਠੀਕ ਆ, ਨਹੀਂ ਤੇ ਅੱਗੇ ਤੋਂ ਅਸੀਂ ਇਸ ਤੋਂ ਵੀ ਵੱਡਾ ਸੰਘਰਸ਼ ਵਿੱਢਾਂਗੇ।
ਹਾਂਜੀ, ਮੈਂ ਸਰਬਜੀਤ ਕੌਰ, ਸਰਕਲ ਪ੍ਰਧਾਨ ਫਰੀਦਕੋਟ। ਅਸੀਂ ਅੱਜ ਸਾਡਾ ਜਿਹੜਾ ਰੋਸ ਮਾਰਚ ਪ੍ਰਦਰਸ਼ਨ ਸੀਗਾ, ਇਸੇ ਸੰਬੰਧ 'ਚ ਅਸੀਂ 16 ਮਈ ਨੂੰ ਭੈਣ ਜੀ ਦੀ ਅਗਵਾਈ ਦੇ ਵਿੱਚ ਹੀ ਅਸੀਂ ਪੰਜਾਬ ਕਰ ਰਹੇ ਹਾਂ ਤੇ ਅੱਜ ਅਸੀਂ ਜਿਹੜਾ ਇੱਥੋਂ ਦਾ ਪ੍ਰਦਰਸ਼ਨ ਹੈ, ਇਹ ਭੈਣ ਜੀ ਸ਼ਰਨਜੀਤ ਕੌਰ ਦੀ ਅਗਵਾਈ 'ਚ ਬਲਾਕ ਪ੍ਰਧਾਨ ਦੀ 'ਚ ਕਰ ਰਹੇ ਹਾਂ। ਤੇ ਸਾਡਾ ਸਰਕਾਰ ਨਾਲ ਇੱਕੋ ਹੀ ਰੋਸ ਹੈ ਵੀ ਸਾਡੀ ਭੈਣ ਜੀ ਸਾਡੇ ਹੱਕਾਂ ਵਾਸਤੇ 31 ਸਾਲ ਤੋਂ ਲੜ ਰਹੀ ਹੈ ਤੇ ਜਦੋਂ ਦੀ ਇਹ ਸਰਕਾਰ ਆਈ ਹੈ, ਜਦੋਂ ਦੀ 2 ਸਾਲ ਤੋਂ ਸਾਨੂੰ ਕੋਈ ਰੈਗੂਲਰ ਤਨਖਾਹਾਂ ਨਹੀਂ ਮਿਲ ਰਹੀਆਂ, ਕੋਈ ਵੀ ਸਾਨੂੰ ਸਹੂਲਤ ਜਿਹੜੀ ਨਹੀਂ ਮਿਲ ਰਹੀ, ਸਾਨੂੰ ਤੰਗ ਪਰੇਸ਼ਾਨ ਕਰੀ ਜਾਂਦੀਆਂ, ਵੰਨ ਸੁਵੰਨੀਆਂ ਜਿਹੜੀ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਹਰ ਤਰ੍ਹਾਂ ਦੀਆਂ, ਸਾਡਾ ਮੈਡੀਕਲ ਬੰਦ ਕਰਤਾ, ਕਦੇ ਕੁਛ ਬੰਦ ਕਰਤਾ ਤੇ ਇਹਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਰੱਜ ਕੇ। ਪਰ ਅਸੀਂ ਇਸ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਦੇਵਾਂਗੇ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨਣਗੇ। ਤੇ ਇਸ ਕਰਕੇ ਸਾਨੂੰ ਪਰੇਸ਼ਾਨ ਕਰ ਰਿਹਾ, ਭੈਣ ਜੀ ਨੂੰ ਵੀ ਕਰ ਰਿਹਾ ਹੈ ਤੇ ਹਰ ਟਾਈਮ ਨਵੀਆਂ ਨਵੇਂ ਪੱਤਰ ਤੇ ਨਵੀਆਂ ਨਵੀਆਂ ਧਮਕੀਆਂ ਜਿਹੜੀਆਂ ਜਾਰੀ ਹੁੰਦੀਆਂ ਨੇ। ਪਰ ਅਸੀਂ ਇਹਦਾ ਸਾਰਾ ਫਰੀਦਕੋਟ ਜ਼ਿਲ੍ਹਾ ਵੀ, ਬਾਕੀ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ, ਅਸੀਂ ਇਹਦਾ ਪੁਰਜ਼ੋਰ ਨਿਖੇਧੀ ਕਰਦੇ ਹਾਂ ਇਸ ਸਰਕਾਰ ਦੀ ਤੇ ਇਸੇ ਸੰਬੰਧ 'ਚ ਅਸੀਂ ਪੰਜਾਬ ਸਰਕਾਰ ਦਾ ਅੱਜ ਪੁਤਲਾ ਫੂਕਿਆ। ਦੇਖੋ ਜੀ, ਪੰਜਾਬ ਸਰਕਾਰ ਜਦੋਂ ਦੀ ਬਣੀ ਹੈ, ਨਾ ਤਾਂ ਸਾਨੂੰ ਕੋਈ ਆਂਗਣਵਾੜੀ ਸੈਂਟਰਾਂ ਦੀ ਸਹੂਲਤ ਮਿਲੀ ਹੈ ਤੇ ਨਾ ਹੀ ਸਾਡਾ ਜਿਹੜਾ ਮਾਨ ਭੱਤਾ ਹੈ, ਉਹ ਇਹਨੇ ਡਬਲ ਕਰਨ ਦੇ ਆਏ ਸੀਗੇ ਵੀ ਡਬਲ ਕਰਾਂਗੇ, ਉਹ ਵੀ ਨਹੀਂ ਕੀਤਾ। ਕੋਈ ਸਾਡੇ ਆਂਗਣਵਾੜੀ ਸੈਂਟਰਾਂ ਦੀ ਸਹੂਲਤ ਨਹੀਂ। ਉਲਟਾ ਪਿਛਲੀਆਂ ਸਰਕਾਰਾਂ ਨੇ ਸਾਡੇ ਬੱਚੇ ਖੋਹੇ ਸੀ 3 ਸਾਲ, 3 ਤੋਂ 6 ਸਾਲ ਦੇ, ਇਸ ਸਰਕਾਰ ਨੇ ਸਾਡੇ ਬੱਚੇ 3 ਸਾਲ ਤੋਂ ਛੋਟੇ ਵੀ ਖੋਹ ਕੇ ਸਕੂਲਾਂ 'ਚ ਬਿਠਾਤੇ। ਸਾਡੇ ਸੈਂਟਰ ਬਿਲਕੁਲ ਖਾਲੀ ਕਰਤੇ। ਸਰਕਾਰ ਜਿਹੜੀ ਸਕੀਮ ਨੂੰ ਬਹੁਤ ਖੋਖਲੀ ਕਰੀ ਜਾਂਦੀ ਹੈ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਡਟਵਾਂ ਇਹਦਾ ਮੁਕਾਬਲਾ ਵੀ ਕਰਾਂਗੇ। ਅਸੀਂ ਇਹਨਾਂ ਦਾ ਜਿਹੜਾ ਵੋਟਾਂ ਦੇ ਵਿੱਚ ਇਹਨਾਂ ਨੂੰ ਪੂਰਾ ਪੂਰਾ ਮਤਲਬ ਇਹਨਾਂ ਦਾ ਮੁਕਾਬਲਾ ਕਰਾਂਗੇ, ਅਸੀਂ ਵਿਰੋਧ ਕਰਾਂਗੇ ਵੱਧ ਤੋਂ ਵੱਧ। ਸਾਡਾ ਜੋ ਭੈਣ ਜੀ ਸਾਡੀ ਮੀਟਿੰਗ ਰੱਖਣ ਜਾ ਰਹੇ ਆ, ਜਦੋਂ ਵੀ ਮੀਟਿੰਗ ਰੱਖਣਗੇ, ਜੋ ਉਹਨਾਂ ਦੀ ਯੋਗ ਅਗਵਾਈ 'ਚ ਮੀਟਿੰਗ ਦੇ ਵਿੱਚ ਗੱਲਬਾਤ ਹੋਊਗੀ, ਉਹਦੇ ਵਿੱਚ ਅਸੀਂ ਤੁਹਾਨੂੰ ਅਗਲਾ ਪ੍ਰੋਗਰਾਮ ਜਿਹੜਾ ਲਿਖਣਗੇ ਦੱਸਾਂਗੇ।